WPC ਚੁਗਾਠ ਹੈ ਜੀ ਇਹ ਪ੍ਰੋਪਰ। ਅੱਜ ਕੱਲ੍ਹ ਜੋ ਕਿ ਕੋਠੀਆਂ 'ਤੇ ਚੱਲ ਰਹੀ ਹੈ, ਇਹ ਬਹੁਤ ਵਧੀਆ ਚੁਗਾਠ ਆ। 25 ਸਾਲ ਦੀ ਇਹ ਚੁਗਾਠ ਦੀ ਗਰੰਟੀ ਆ ਜੀ। ਸਿਉਂਕ, ਸਲਾਬ ਕਿਸੇ ਦਾ ਤੁਹਾਨੂੰ ਕੋਈ ਵੀ ਕੋਈ ਉਲਾਂਭਾ ਨਹੀਂ ਆਉਂਦਾ। ਜੋ ਵੀ ਵੀਰ ਸੋਚ ਰਿਹਾ ਚੁਗਾਠਾ ਲਵਾਉਣ ਦੀ, ਜਾਂ ਜਿਹਨੇ ਕੋਠੀ ਪਾ ਲਈ ਆ, ਜਿਹਨੇ ਵੀ ਹਜੇ ਪਾਉਣੀ ਆ, ਤੁਸੀਂ ਇਹ ਦੇਖ ਸਕਦੇ ਹੋ, COBE ਕੰਪਨੀ ਚੁਗਾਠ ਹੈ ਜੀ ਆਪਣੇ ਕੋਲ। ਵਧੀਆ ਗਰੰਟੀ ਹੈ ਚੁਗਾਠ ਦੀ। 5.5 ਦਾ ਚੁਗਾਠ ਦਾ ਸਾਈਜ਼ ਆਉਂਦਾ, 6.5 ਆਉਂਦਾ ਜੀ। ਤੁਸੀਂ ਸਾਡੇ ਤੋਂ ਕੋਈ ਵੀ ਸਾਈਜ਼ ਲੈ ਸਕਦੇ ਹੋ। ਪ੍ਰੋਪਰ ਚੁਗਾਠ ਤੁਸੀਂ ਦੇਖ ਸਕਦੇ ਹੋ, ਬਕਾਇਦਾ ਬ੍ਰਾਂਡਿੰਗ ਹੋਈ ਪਈ ਹੈ COBE ਕੰਪਨੀ। ਦਿਖਾਓ ਜੀ ਜ਼ੂਮ ਕਰਕੇ। ਪੂਰੀ ਫਿਨਿਸ਼ਿੰਗ ਵਗੈਰਾ ਵਧੀਆ ਆਉਂਦੀ ਹੈ ਇਹਦੇ ਚੁਗਾਠ ਤੇ। ਤੁਸੀਂ ਪੋਲਿਸ਼ ਵੀ ਇਹਤੇ ਕਰ ਸਕਦੇ ਹੋ, ਪੇਂਟ ਵੀ ਕਰ ਸਕਦੇ ਹੋ। ਤੁਸੀਂ ਇਹ ਦੇਖ ਸਕਦੇ ਹੋ, ਅਸੀਂ ਇੱਕ ਸੈਂਪਲ ਬਣਾ ਰੱਖਿਆ। ਇਹਦੇ ਨਾਲ ਦੀਆਂ ਸਾਡੇ ਤੋਂ ਚੁਗਾਠਾਂ ਲਿਜਾ ਕੇ ਬਣਵਾ ਸਕਦੇ ਹੋ। ਤੁਹਾਨੂੰ ਅਸੀਂ ਮਿਸਤਰੀ ਵੀ ਪ੍ਰੋਵਾਈਡ ਕਰਵਾਵਾਂਗੇ, ਜਿਹੜੇ ਬੰਦੇ ਸਾਡੇ ਪਹਿਲਾਂ ਸਾਈਜ਼ ਲੈ ਕੇ ਆਉਣਗੇ, ਫਿਰ ਜਾ ਕੇ ਫਿਟਿੰਗ ਕਰਕੇ ਆਉਣਗੇ। ਜੇ ਤੁਸੀਂ ਵੀ ਚੁਗਾਠਾ ਬਣਾਉਣ ਦੇ ਸੋਚ ਰਹੇ ਹੋ ਤਾਂ ਤੁਸੀਂ ਇੱਕ ਹੀ ਨਾਮ ਯਾਦ ਰੱਖੋ ਜੀ, Khalsa Door Bathinda. ਆਪਣੇ ਕੋਲ ਦਰਵਾਜ਼ੇ ਵੀ ਹੁੰਦੇ ਆ, ਚੁਗਾਠਾਂ ਵੀ ਹੁੰਦੀ ਆ। ਜਿਹਨੇ ਲਵਾਉਣੇ ਆ ਤਾਂ ਜਰੂਰ ਸੰਪਰਕ ਕਰੋ। ਧੰਨਵਾਦ।